ਇਹ ਜੋ ਤਸਵੀਰਾਂ ਹਨ, ਇਹ Sangrur ਸ਼ਹਿਰ ਦੀਆਂ ਹਨ। ਇਸ ਮੌਕੇ ਤੇ ਇੱਥੇ ਕਾਫੀ ਪਾਣੀ ਭਰਿਆ ਹੋਇਆ ਹੈ। ਜੇਪੀ ਕਲੋਨੀ ਦੇ ਵਿੱਚ ਵੀ ਬਾਰਿਸ਼ ਦਾ ਪਾਣੀ ਕਾਫੀ ਇਕੱਠਾ ਹੈ ਅਤੇ ਇਹ ਪਾਣੀ ਲੋਕਾਂ ਦੇ ਬੈੱਡਰੂਮ ਤੱਕ ਪਹੁੰਚ ਗਿਆ ਹੈ। ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਉਹ ਇੱਥੇ ਰਹਿ ਕੇ ਨਰਕ ਭੋਗ ਰਹੇ ਹਨ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਈ ਵਾਰ ਨਗਰ ਕੌਂਸਲ ਨੂੰ ਸ਼ਿਕਾਇਤ ਵੀ ਕੀਤੀ, ਲੇਕਿਨ ਹੱਲ ਕੋਈ ਨਹੀਂ ਨਿਕਲਿਆ।
ਇਹ ਜਦੋਂ ਵੀ ਮੀਂਹ ਆਉਂਦੇ ਹਨ, ਉਸ ਵੇਲੇ ਇੱਥੇ ਹੜ੍ਹਾਂ ਦੀ ਪੋਜੀਸ਼ਨ ਬਣ ਜਾਂਦੀ ਹੈ। ਅਸੀਂ ਬਹੁਤ ਵਾਰ ਸਾਡੀ ਆਨਰੇਬਲ ਐਮਐਲਏ ਸਾਹਿਬ ਨਰਿੰਦਰ ਕੌਰ ਭਰਾਜ ਨੂੰ ਵੀ ਬੇਨਤੀ ਕੀਤੀ ਹੈ ਕਿ ਜੇਪੀ ਕਲੋਨੀ ਦੀ ਜਿਹੜੀ ਪਾਣੀ ਦੀ ਨਿਕਾਸੀ ਹੈ, ਉਹ ਬਿਲਕੁਲ ਰੁਕੀ ਹੋਈ ਹੈ, ਪਰ ਇਸ ਵੱਲ ਕਦੀ ਵੀ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਜਦੋਂ ਵੋਟਾਂ ਆਉਂਦੀਆਂ ਹਨ, ਉਦੋਂ ਬੜੇ ਬੜੇ ਵਾਅਦੇ ਕੀਤੇ ਜਾਂਦੇ ਹਨ, ਪਰ ਬਾਅਦ ਵਿੱਚ ਸਾਰੇ ਵਾਅਦੇ ਮੁੱਕਰ ਜਾਂਦੇ ਹਨ ਅਤੇ ਸਾਨੂੰ ਨਰਕ ਵਾਲੀ ਜ਼ਿੰਦਗੀ ਭੋਗਣੀ ਪੈਂਦੀ ਹੈ। ਸਾਡੇ ਘਰਾਂ ਦੇ ਵਿੱਚ ਗੋਡੇ ਗੋਡੇ ਪਾਣੀ ਖੜਾ ਹੋਇਆ ਹੈ। ਅਸੀਂ ਪੂਰੀ ਰਾਤ ਦੇ ਜਾਗ ਰਹੇ ਹਾਂ। ਲੱਖਾਂ ਰੁਪਏ ਦਾ ਸਾਡਾ ਫਰਨੀਚਰ ਸੜ ਕੇ ਅਤੇ ਪਾਣੀ ਵਿੱਚ ਡੁੱਬ ਗਿਆ ਹੈ।
ਖੰਨਾ ਸਾਹਿਬ, ਫਲੱਸ਼ਾਂ ਦਾ ਪਾਣੀ ਬੈਕ ਆ ਰਿਹਾ?
ਫਲੱਸ਼ਾਂ ਦਾ ਪਾਣੀ ਵੀ ਬੈਕ ਆ ਰਿਹਾ ਹੈ। ਪੂਰਾ ਗੰਦ ਕਮਰਿਆਂ ਦੇ ਵਿੱਚ ਫਿਰ ਰਿਹਾ ਹੈ। ਕੋਈ ਸਾਰ ਨਹੀਂ ਸੁਣਦਾ, ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ। ਅਸੀਂ ਆਪਣੇ ਐਮਸੀ ਸਾਹਿਬ ਨੂੰ ਵੀ ਬਹੁਤ ਬੇਨਤੀ ਕੀਤੀ ਹੈ, ਪਰ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਇਸ ਵੱਲ ਮੈਂ ਬੇਨਤੀ ਕਰਦਾ ਹਾਂ।
ਤੁਹਾਡਾ ਐਮਸੀ ਦਾ ਪ੍ਰਧਾਨ ਬਣਾ ਕੌਂਸਲ?
ਹਾਂ, ਸਾਡੇ ਖੁਸ਼ਕਿਸਮਤੀ ਇਹੀ ਹੈ ਕਿ ਸਾਡਾ ਜਿਹੜਾ ਐਮਸੀ ਹੈ, ਉਹ ਮੌਜੂਦਾ ਸਰਕਾਰ ਦਾ ਐਮਸੀ ਵੀ ਹੈ ਤੇ ਪ੍ਰਧਾਨ ਵੀ ਹੈ ਔਰ ਸਾਡੇ ਵਾਰਡ ਤੋਂ ਜਿੱਤਿਆ ਹੋਇਆ। ਅਸੀਂ ਬੜੀ ਅਮ, ਹਿੰਮਤ ਨਾਲ ਉਸ ਨੂੰ ਜਿਤਾਇਆ ਸੀ, ਪਰ ਉਸ ਨੇ ਸਾਡੇ ਵਾਰਡ ਦਾ ਕੋਈ ਕੰਮ ਨਹੀਂ ਕੀਤਾ। ਸਾਨੂੰ ਇਸ ਗੱਲ ਦਾ ਬੜਾ ਅਫਸੋਸ ਹੈ।
ਜਿਹੜੇ ਅੱਜ ਦੇ ਹਾਲਾਤ ਬਣੇ ਨੇ, ਇਹ ਨੋਟ ਕਰਾਏ ਨੇ ਪ੍ਰਧਾਨ ਦੇ?
ਇਹ ਉਹਨਾਂ ਦੀ ਨੌਲੇਜ ਵਿੱਚ ਹਨ। ਵੀਡੀਓ ਬਣਾ ਬਣਾ ਕੇ ਭੇਜ ਦਿੱਤੀਆਂ ਗਈਆਂ ਹਨ। ਮੀਡੀਆ ਤੇ ਵੀ ਵੀਡੀਓ ਚੱਲ ਰਹੀਆਂ ਹਨ। ਅਸੀਂ ਉਹ ਇੱਥੇ ਇੱਕ ਵਾਰ ਵੀ ਵਿਜ਼ਿਟ ਨਹੀਂ ਕੀਤੀ।
ਆਏ ਹੋ?
ਵੋਟਾਂ ਤੋਂ ਬਾਅਦ ਨਾ ਹੀ ਇੱਥੇ ਕਦੀ ਪ੍ਰਧਾਨ ਆਏ ਹਨ, ਨਾ ਹੀ ਕਦੀ ਸਾਡੀ ਆਨਰੇਬਲ ਐਮਐਲਏ ਸਾਹਿਬ ਨੇ ਇੱਥੇ ਕਦੀ ਵਿਜ਼ਿਟ ਕੀਤੀ ਹੈ।
ਕਿ ਮੈਂ ਤਕਰੀਬਨ ਚੌਦਾਂ ਪੰਦਰਾਂ ਸਾਲ ਇਸ ਕਲੋਨੀ ਦਾ ਪ੍ਰਧਾਨ ਰਿਹਾ। ਇਹ ਸ਼ਹਿਰ ਦੀ ਸਭ ਤੋਂ ਪਹਿਲੀ ਇੰਪਰੂਵਮੈਂਟ ਟਰਸਟ ਦੀ ਕਲੋਨੀ ਬਣੀ ਸੀ, ਜੋ ਕਿ ਸ਼ਹਿਰ ਦੀ ਪੌਸ਼ ਕਲੋਨੀ ਕਹਾਉਂਦੀ ਸੀ, ਪਰ ਅੱਜ ਇਹਦਾ ਇਹ ਹਾਲ ਹੈ ਕਿ ਨਰਕ ਰੂਪ ਧਾਰ ਚੁੱਕੀ ਹੈ। ਇੰਨਾ ਜ਼ਿਆਦਾ ਪਾਣੀ ਅੱਜ ਤੱਕ ਇਸ ਕਲੋਨੀ ਦੇ ਵਿੱਚ ਨਹੀਂ ਆਇਆ। ਭਾਵੇਂ ਪਾਣੀ ਨਿਕਾਸੀ ਦੀਆਂ ਪਾਈਪਾਂ ਪਾਈਆਂ ਹੋਈਆਂ ਨੇ, ਪਰ ਉਹ ਪਾਈਪਾਂ ਜਿਹੜੀਆਂ ਨੇ ਬਿਲਕੁਲ ਬਲੌਕ ਹੋ ਚੁੱਕੀਆਂ ਨੇ। ਕਿੰਨੇ ਸਾਲ ਹੋ ਗਏ ਪਾਈਪਾਂ ਪਾਈਆਂ ਨੂੰ, ਪਰ ਕਮੇਟੀ ਵੱਲੋਂ ਅੱਜ ਤੱਕ ਇੱਕ ਵਾਰੀ ਵੀ ਉਹਨਾਂ ਦੀ ਸਫਾਈ ਨਹੀਂ ਕਰਵਾਈ ਗਈ। ਉਹਦੇ ਵਿੱਚ ਸਿਲਟ ਜੰਮੀ ਪਈ ਹੈ, ਇੱਟਾਂ ਰੋੜੇ ਜੰਮੇ ਪਏ ਨੇ। ਦੂਜਾ, ਜਿਹੜੀ ਕਾਲਜ ਰੋਡ ਹੈ, ਡਿਵਾਈਡਰ ਜਿਹੜਾ ਬਣਿਆ ਹੋਇਆ ਹੈ, ਸਾਡੇ ਵਾਲੇ ਪਾਸੇ ਜਿਹੜਾ ਹੈ ਉਹ ਉੱਚਾ ਪਾਸਾ ਹੈ, ਬਹੁਤ ਸੜਕ ਉੱਚੀ ਹੈ, ਪਰਲਾ ਪਾਸੇ ਜਿਹੜਾ ਨੀਵਾਂ ਹੈ, ਪਰ ਡਿਵਾਈਡਰ ਦੇ ਹੇਠੋਂ ਵੀ ਕੋਈ ਐਸਾ ਨਿਕਾਸੀ ਦਾ ਪ੍ਰਬੰਧ ਨਹੀਂ ਕੀਤਾ। ਉਹਦੇ 'ਤੇ ਜਿਵੇਂ ਬਨਾਸਰਵਾਦੀ ਰੋਡ ਤੋਂ ਕੰਧ ਤੋੜ ਕੇ ਜਿਵੇਂ ਨਿਕਾਸੀ ਕੀਤੀ ਹੋਈ ਹੈ, ਜੇ ਇਸ ਤਰ੍ਹਾਂ ਵੀ ਕੀਤਾ ਜਾਵੇ ਕੁਛ ਪਾਣੀ ਨਿਕਲ ਜਾਂਦਾ। ਅਸੀਂ ਇੱਕ ਟੈਂਕ ਬਣਵਾਇਆ ਸੀ ਆਪ ਖੁਦ, ਉਹਦੇ 'ਤੇ ਮੋਟਰ ਲਾਈ ਹੋਈ ਸੀ। ਟੈਂਕ ਦਾ ਪਾਣੀ ਸਾਡਾ ਉਸ ਨਾਲੇ 'ਚ ਪੈ ਜਾਂਦਾ ਸੀ, ਪਰ ਨਾਲਾ ਇਹਨਾਂ ਬੰਦ ਕਰਕੇ ਜੋ ਪਾਈਪ ਆਇਆ, ਉਹਦੇ ਨਾਲ ਸਾਡਾ ਜਿਹੜਾ ਨਿਕਾਸੀ ਦਾ ਪਾਈਪ ਆਇਆ ਹੋਇਆ, ਉਹ ਅੱਜ ਤੱਕ ਨਹੀਂ ਜੋੜਿਆ ਗਿਆ, ਜਦੋਂ ਕਿ ਪ੍ਰਧਾਨ ਨੇ ਖੁਦ ਮੈਨੂੰ ਇਹ ਕਿਹਾ ਕਿ ਉਹ ਪਾਈਪ ਜਿਹੜਾ ਤੁਹਾਡਾ ਜੋੜਿਆ ਨਹੀਂ ਹੋਇਆ। ਇਸ ਗੱਲ ਨੂੰ ਡੇਢ ਮਹੀਨਾ ਹੋ ਚੁੱਕਿਆ, ਪਰ ਅੱਜ ਕਈ ਵਾਰ ਮੈਂ ਉਹਨਾਂ ਨੂੰ ਰਿਮਾਈਂਡ ਵੀ ਕਰਾ ਚੁੱਕਿਆ, ਪਰ ਅਜੇ ਤੱਕ ਜੋੜਿਆ ਨਹੀਂ। ਆ ਪਿਛਲੇ ਮੀਂਹ ਦੇ ਵਿੱਚ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਆ ਗਿਆ ਸੀ, ਉਦੋਂ ਮੈਨੂੰ ਉੱਥੇ ਬੁਲਾਇਆ ਗਿਆ, ਅਸੀਂ ਸਾਰੇ ਇਕੱਠੇ ਹੋ ਕੇ ਉੱਥੇ ਗਏ। ਉੱਥੇ ਫਿਰ ਉਹਨਾਂ ਜੇਸੀਬੀ ਮਸ਼ੀਨ ਮੰਗਾ ਕੇ ਸੜਕ ਤੋੜ ਕੇ ਜਿਹੜਾ ਪਾਣੀ ਦਾ ਉੱਥੋਂ ਨਿਕਾਸ, ਜਿਹੜਾ ਪਾਈਪ ਵਾਲਾ ਸੀ ਨਿਕਾਸ ਨਹੀਂ ਹੋ ਰਿਹਾ ਸੀ, ਉੱਥੋਂ ਪਾਈਪ ਤੋੜਿਆ, ਪਾਣੀ ਦਾ ਨਿਕਾਸ ਜਾਣਾ ਸ਼ੁਰੂ ਹੋ ਗਿਆ, ਪਰ ਉਹ ਪਾਣੀ ਲਾਇਬ੍ਰੇਰੀ ਦੇ ਵਿੱਚ ਜਾ ਰਿਹਾ ਸੀ। ਲਾਇਬ੍ਰੇਰੀ ਦੇ ਵਿੱਚ ਅੱਜ ਇਹ ਹਾਲ ਹੈ ਕਿ ਓਵਰਫਲੋ ਹੋ ਚੁੱਕੀ ਹੈ, ਹੁਣ ਉੱਥੋਂ ਵੀ ਪਾਣੀ ਜਿਹੜਾ ਬੈਕ ਆ ਰਿਹਾ। ਇਸ ਕਰਕੇ ਅੱਜ ਕਿਸੇ ਪਾਸੇ ਵੀ ਇਸ ਪਾਣੀ ਦਾ ਜਿਹੜਾ ਨਿਕਾਸ ਹੋਣ ਦਾ ਕੋਈ ਵੀ ਚਾਂਸ ਨਹੀਂ ਹੈ ਕਿਸੇ ਪਾਸੇ ਵੀ ਨਿਕਲਣ ਦਾ। ਹੁਣ ਵੀ ਮੇਰੀ ਪੰਦਰਾਂ ਵੀਹ ਮਿੰਟ ਪਹਿਲਾਂ ਗੱਲ ਹੋਈ ਆ, ਉਹ ਕਹਿੰਦੇ ਅਸੀਂ ਉੱਥੇ ਪਾਣੀ ਖੜ੍ਹੇ ਕਿਨਾਰੇ ਹਾਂ, ਮੈਂ ਚੱਕਰ ਮਾਰ ਕੇ ਜਾਊਂਗਾ। ਅਤੇ ਬੋਰ ਕਰਨ ਵਾਸਤੇ ਵੀ ਕਿਹਾ ਉਹਨਾਂ ਨੇ ਕਿ ਇੱਥੇ ਬੋਰ ਕਰਾ ਦਿੰਦੇ ਹਾਂ ਅਤੇ ਇੱਕ ਪੱਕੀ ਮੋਟਰ ਲਵਾ ਦਿੰਦੇ ਹਾਂ, ਪਰ ਅੱਜ ਤੱਕ ਜਿਹੜੀ ਆ ਉਹ ਵੀ ਨਹੀਂ ਲੱਗੀ ਅੱਜ ਤੱਕ ਜਿਹੜੀ ਆ।
ਪ੍ਰਧਾਨ ਜੀ, ਜਿਹੜੀ ਅੱਜ ਦੇ ਹਾਲਾਤ ਨੇ, ਘਰਾਂ ਦੇ ਵਿੱਚ ਫਲਸ਼ਾਂ ਦਾ ਪਾਣੀ ਤੱਕ ਗੰਦਾ ਪਾਣੀ ਵਾਪਸ ਆ ਗਿਆ, ਇਹ ਤਾਂ ਬਿਮਾਰੀਆਂ ਦਾ ਖਤਰਾ ਲੱਗੂਗਾ।
ਹਾਂ ਬਿਲਕੁਲ, ਇਹ ਪਹਿਲੀ ਵਾਰੀ ਦੇਖਿਆ ਕਿ ਸਾਡੇ ਵਾਸ਼ਰੂਮ ਦੇ ਵਿੱਚ ਫਲੱਸ਼ਾਂ ਦੇ ਸੀਟਾਂ ਦੇ ਵਿੱਚੋਂ ਪਾਣੀ ਜਿਹੜਾ ਓਵਰਫਲੋ ਹੋ ਕੇ, ਈਵਨ ਗੰਦ ਵੀ ਉਹਦੇ ਵਿੱਚੋਂ ਨਿਕਲ ਕੇ ਜਿਹੜਾ ਸਾਡੇ ਡਰਾਇੰਗ ਰੂਮਾਂ 'ਚ, ਸਾਡੇ ਬੈੱਡਰੂਮ 'ਚ, ਸਾਡੇ ਕਿਚਨ 'ਚ ਉਹਦੇ ਵਿੱਚ ਜਾ ਰਿਹਾ, ਜੋ ਕਿ ਇੱਕ ਬਹੁਤ ਵੱਡੀਆਂ ਬਿਮਾਰੀਆਂ ਦਾ ਕਾਰਨ ਬਣ ਸਕਦਾ, ਜਿਹੜੇ ਕਿ ਘਾਤਕ ਹੋ ਸਕਦਾ ਹੈ। ਔਰ ਕਈ ਕਿਸਮ ਦੀਆਂ ਜਿਹੜੀਆਂ ਬਿਮਾਰੀਆਂ ਨੇ ਛੋਟੇ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ ਜਿਹੜੀਆਂ ਲੱਗਣ ਦਾ ਖਤਰਾ ਪੈਦਾ ਹੋ ਚੁੱਕਿਆ।
ਬਹੁਤ ਹੀ ਮਾੜੇ ਹਾਲਾਤ ਨੇ। ਅਸੀਂ ਪਹਿਲੇ ਵੀ ਕਈ ਵਾਰੀ ਆਪਣਾ ਮੈਡਮ ਭਰਾਜ ਕੋਲ ਜਾ ਕੇ ਇਹ ਬੇਨਤੀ ਕਰ ਚੁੱਕੇ ਹਾਂ ਕਿ ਸਾਡੇ ਕੈਸ਼ੀਅਰ ਨੇ ਸੰਤੋਸ਼ ਜੀ, ਇਹ ਨਾਲ ਗਏ ਨੇ, ਪ੍ਰਧਾਨ ਜੀ ਆਪਣੇ ਸੰਦੀਪ ਦਾਨੀਆ ਜੀ ਅੱਜ ਉਹ ਬਾਹਰ ਨੇ। ਤਾਂ ਅਸੀਂ ਲੈਟਰ ਪੈਡ ਤੇ ਲਿਖ ਕੇ ਬਕਾਇਦਾ ਸਾਲ ਡੇਢ ਸਾਲ ਹੋ ਗਿਆ ਇਹ ਜਿਹੜੀ ਕਲੋਨੀ ਸਮੱਸਿਆ ਹੈ ਇਹਦੇ ਬਾਰੇ ਸੁਚੇਤ ਕਰਾ ਚੁੱਕੇ ਸੀ, ਲੇਕਿਨ ਇਹਦਾ ਕੋਈ ਹੱਲ ਹਜੇ ਤੱਕ ਨਹੀਂ ਹੋਇਆ। ਤਾਂ ਬਾਰ-ਬਾਰ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਪਾਣੀ ਦਾ ਹੱਲ, ਜਿਹੜੀ ਨਿਕਾਸੀ ਨਹੀਂ ਇਹਦੀ ਪ੍ਰੋਪਰ ਹੈਗੀ, ਕਿਉਂ ਨਿਕਾਸੀ ਵੀ ਬੰਦ ਹੋਈ ਪਈ ਹੈ, ਤਿੰਨ ਘੰਟੇ ਹੋ ਗਏ ਬਾਰਿਸ਼ ਖਤਮ ਹੋਏ ਨੂੰ, ਲੇਕਿਨ ਪਾਣੀ ਉਵੇਂ ਦਾ ਉਵੇਂ ਹੀ ਹੈ। ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਇਹਨੂੰ ਪੋਲੀਟੀਕਲ ਮੋਮੈਂਟਾਂ ਨਾਲ ਲੈ ਕੇ ਇਹਨੂੰ ਪ੍ਰਾਇੋਰਟੀ ਬੇਸ ਤੇ ਇਹਦਾ ਹੱਲ ਕੀਤਾ ਜਾਵੇ, ਕਿਉਂਕਿ ਹੋਰ ਪਾਰਟੀਆਂ ਦੇ ਨੁਮਾਇੰਦੇ ਵੀ ਆ ਰਹੇ ਨੇ ਵੀ ਇਸ ਨੂੰ ਇੱਕ ਪੋਲੀਟੀਕਲ ਤੌਰ ਤੇ ਲਿੱਤਾ ਜਾਵੇ, ਲੇਕਿਨ ਸਾਡਾ ਕੋਈ ਇਹਦਾ ਪੋਲੀਟੀਕਲ ਮੋਟਿਵ ਨਹੀਂ। ਅਸੀਂ ਤਾਂ ਇਹ ਜੇਪੀ ਨਗਰ ਨਿਵਾਸੀਆਂ ਦੀ ਜਿਹੜੀ ਸਾਰੀ ਇੱਕ ਬੇਨਤੀ ਹੈ ਸਾਰੇ ਨਿਵਾਸੀਆਂ ਦੀ ਵੀ ਇਸ ਪਾਣੀ ਤੋਂ ਨਿਜਾਤ ਦਿਵਾਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।